ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਜਿਵੇਂ ਕਿ ਦੋਸਤੋ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ, ਤੇ ਅੱਜ ਦੀ ਵੀਡੀਓ ਆਪਾਂ ਮੱਕੀ ਤੇ ਲੈ ਕੇ ਆਏ, ਜਿਹੜੀ ਕਿ ਆਪਣੀ ਪਕਾਵੀਂ ਮੱਕੀ ਵੀ ਆ ਤੇ ਕਣਕ ਤੋਂ ਬਾਅਦ ਵਾਲੀ ਮੱਕੀ ਵੀ ਆ। ਤਾਂ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਮੱਕੀ ਸੰਬੰਧੀ ਕੀ ਗੱਲਾਂ ਸ਼ੇਅਰ ਕਰਨੀਆਂ ਸੀ। ਮੈਨੂੰ ਡੇਲੀ ਦੇ ਕਿਸਾਨ ਭਰਾਵਾਂ ਦੇ ਇੱਕ ਦੋ ਫੋਟੋਆਂ ਡੇਲੀ ਦੀ ਆ ਰਹੀਆਂ ਨੇ। ਕਿਸਾਨ ਭਰਾ ਦੱਸ ਰਹੇ ਨੇ ਵੀ ਉਹਨਾਂ ਦੀ ਮੱਕੀ ਦੇ ਵਿੱਚ ਦਾਣਾ ਨਹੀਂ ਪੈ ਰਿਹਾ। ਅਪ੍ਰੈਲ ਦੀ ਮੱਕੀ ਦੀ ਬਿਜਾਈ ਆ, ਸਰੋਂ ਤੋਂ ਬਾਅਦ ਮੱਕੀ ਦੀ ਬਿਜਾਈ ਕੀਤੀ ਗਈ। 1844, ਜਿਹੜਾ ਕਿ ਬਹੁਤ ਫੇਮਸ ਵੀ ਆ, 1844 ਉਹਨੇ ਮੱਕੀ ਦੀ ਬਿਜਾਈ ਕੀਤੀ। ਬੀ ਵੀ ਪੂਰਾ ਇੱਕ ਨੰਬਰ ਦਾ, ਕੋਈ ਬੀ ਡੁਪਲੀਕੇਸੀ ਨਹੀਂ ਹੈਗੀ। ਮੈਂ ਫੋਟੋ ਵੀ ਨਾਲ ਇੱਥੇ ਚਲਾ ਦਿੰਨਾ, ਪਰ ਉਹਨਾਂ ਦੀ ਛੱਲੀ ਦੇ ਵਿੱਚ ਦਾਣਾ ਨਹੀਂ ਪੈ ਰਿਹਾ। ਕਿਸਾਨ ਭਰਾਵੋ, ਮੈਨੂੰ ਤਾਂ ਕਿਸਾਨ ਭਰਾ ਪਹਿਲਾਂ ਤਾਂ ਇਹੀ ਗੱਲ ਕਹਿੰਦੇ ਸੀ, ਦੇਖੋ ਜੀ ਸਾਡਾ ਬੀ ਡੁਪਲੀਕੇਸੀ ਹੋਵੇਗਾ। ਜਦੋਂ ਪੈਕਟ ਵਗੈਰਾ ਦੀਆਂ ਫੋਟੋਆਂ ਦੇਖਦੇ ਆ, ਉਹ ਵੀ ਓਰੀਜਨਲ ਹੁੰਦੇ ਨੇ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵਾਂ ਦੇ ਮਨਾਂ ਵਿੱਚ ਇਹ ਆ ਵੀ ਕਿਤੇ ਨਾ ਕਿਤੇ ਕੋਈ ਸਪਰੇਅ ਨਾ ਗਲਤ ਹੋ ਗਈ ਹੋਵੇ, ਤਾਂ ਕਰਕੇ ਛੱਲੀ ਦੇ ਵਿੱਚ ਦਾਣੇ ਨਹੀਂ ਪੈ ਰਹੇ। ਪਰ ਕੋਈ ਸਪਰੇਅ ਨਹੀਂ ਗਲਤ ਹੁੰਦੀ, ਕੋਈ ਬੀਜਣ ਵਿੱਚ ਕਮੀ ਪੇਸ਼ੀ ਨਹੀਂ ਹੁੰਦੀ, ਕੋਈ ਬੀ ਨਹੀਂ ਡੁਪਲੀਕੇਸੀ ਹੁੰਦਾ। ਇੱਥੇ ਕਿਸਾਨ ਭਰਾਵੋ ਕੁਦਰਤ ਆ ਜਾਂਦੀ ਆ। ਪਿਛਲੇ ਦਿਨਾਂ ਦੇ ਵਿੱਚ, ਪਿਛਲੇ 15-20 ਦਿਨ ਤੋਂ ਪੰਜਾਬ ਦਾ ਜਿਹੜਾ ਮੌਸਮ ਆ ਬਹੁਤ ਜ਼ਿਆਦਾ ਹਾਈ ਟੈਂਪਰੇਚਰ ਤੇ ਆ। ਬਹੁਤ ਜ਼ਿਆਦਾ ਹਾਈ ਟੈਂਪਰੇਚਰ ਤੇ ਹੋਣ ਕਰਕੇ ਫਸਲਾਂ ਤਾਂ ਕੁਮਲਾਈਆਂ ਪਈਆਂ ਨੇ। ਫਸਲਾਂ ਕੁਮਲਾਉਣ ਕਰਕੇ ਉਹਨਾਂ ਦੀ ਜਿਹੜੀ ਦਾਣੇ ਦੀ ਗਰੋਥ ਆ, ਉਹ ਚੰਗੀ ਤਰ੍ਹਾਂ ਉਹਦੇ ਵਿੱਚ ਬਰਥ ਹੀ ਨਹੀਂ ਹੋ ਪਾ ਰਿਹਾ। ਭਾਵ ਕਿ ਜਦੋਂ ਕਿ ਮੱਕੀ ਤੁਹਾਡੀ ਭੰਗੋਲੇ ਹੁੰਦੀ ਆ, ਉਹਨੂੰ ਹਾਈ ਟੈਂਪਰੇਚਰ ਮਿਲਦਾ ਆ, ਹਾਈ ਟੈਂਪਰੇਚਰ ਹੋਣ ਕਰਕੇ ਮੱਕੀ ਦੀ ਛੱਲੀ ਦੇ ਵਿੱਚ ਦਾਣੇ ਨਹੀਂ ਪਾਏ ਜਾ ਰਹੇ। ਤੇ ਹੁਣ ਮੈਂ ਅੱਜ ਦੇ ਬਲੌਗ ਵਿੱਚ ਤੁਹਾਨੂੰ ਇੱਕੇ ਗੱਲ ਕਹਿਣ ਜਾ ਰਿਹਾ, ਜਿਹੜੇ ਕਿਸਾਨ ਭਰਾਵਾਂ ਨੇ ਕਣਕ ਤੋਂ ਬਾਅਦ ਮੱਕੀ ਦੀ ਬਿਜਾਈ ਕਰੀ ਆ, ਮੇਰੇ ਪਿੱਛੇ ਕਣਕ ਤੋਂ ਬਾਅਦ ਵਾਲੀ ਮੱਕੀ ਆ, ਤੇ ਇਹ ਨਾ ਹੁਣ ਭੰਗੋਲੇ ਆ ਚੁੱਕੀ ਆ। ਇਹ ਆਹ ਦੇਖੋ, ਇਹ ਭੰਗੋਲੇ ਆ ਚੁੱਕੀ ਆ। ਤਕਰੀਬਨ ਆਪਣੀ ਮੱਕੀ ਇਹ 23 ਅਪ੍ਰੈਲ ਦੀ ਮੱਕੀ ਆ ਤੇ ਅੱਜ 13 ਜੂਨ ਹੋ ਚੁੱਕੀ ਆ। ਤਕਰੀਬਨ ਤਕਰੀਬਨ ਇਹ 50 ਕੁ ਦਿਨਾਂ ਦੀ ਹੋ ਚੁੱਕੀ ਆ ਤੇ 50 ਦਿਨਾਂ ਦੀ ਮੱਕੀ ਤੁਸੀਂ ਚੈੱਕ ਕਰ ਪਾ ਰਹੇ ਹੋ ਵੀ ਇਹ ਭੰਗੋਲੇ ਆ ਚੁੱਕੀ ਆ। ਤੇ ਜਿਹੜੀ ਇਹਦੇ ਵਿੱਚ ਹੁਣ ਪਾਣੀ ਦੀ ਸਥਿਤੀ ਆ, ਪਾਣੀ ਮੇਨ ਗੱਲ ਹੁਣ ਪਾਣੀ ਮੇਨਟੇਨ ਰੱਖਣਾ ਆ। ਤੁਸੀਂ ਦੇਖ ਸਕਦੇ ਹੋ ਆਪਾਂ ਖੇਤ ਭਰ ਕੇ ਰੱਖੇ ਹੋਏ ਨੇ। ਤੁਹਾਡੀ ਕਿਹੜੀ ਮਰਜ਼ੀ ਫਸਲ ਆ, ਚਾਹੇ ਤੁਹਾਡੀ ਕਣਕ ਆ, ਝੋਨਾ, ਮੱਕੀ ਆ, ਕਿਹੜੀ ਮਰਜ਼ੀ ਫਸਲ ਆ, ਜਦੋਂ ਵੀ ਕਿਸਾਨ ਭਰਾਵੋ ਭੰਗੋਲੇ ਤੇ ਆ ਗਈ ਨਾ, ਜਦੋਂ ਵੀ ਤੁਹਾਡੀ ਫਸਲ ਭੰਗੋਲੇ ਤੇ ਆਉਂਦੀ ਆ, ਤਾਂ ਤੁਸੀਂ ਉਹਦੇ ਨੀਚੇ ਪਾਣੀ ਭਰ ਕੇ ਰੱਖੋ। ਧਰਤੀ ਹਰ ਟਾਈਮ ਸਿੱਲੀ ਰੱਖੋ, ਪਾਣੀ ਪੂਰਾ ਭਰ ਕੇ ਦੇਖੋ। ਮੈਂ 1 ਮਿੰਟ ਬੈਕ ਕੈਮਰਾ ਕਰਕੇ ਵੀ ਦਿਖਾ ਦਿੰਨਾ। ਲਓ ਜੀ ਦੇਖੋ, ਹੁਣ ਆਪਾਂ ਇਹਨੂੰ ਪਾਣੀ ਹਮੇਸ਼ਾ ਭਰ ਕੇ ਰੱਖਦੇ ਹਾਂ, ਕਿਉਂਕਿ ਇਹਦੀ ਭੰਗੋਲੇ ਦੇ ਵਿੱਚ ਇਹ ਦਾਣੇ ਆ ਚੁੱਕੇ ਨੇ। ਜਿੰਨੀ ਵੀ ਆਪਣੀ ਇਹ ਹੈਗੀ ਆ, ਆਪਣੀ 1844 ਮੱਕੀ ਆ, ਇਹ 1844 ਮੱਕੀ ਹਾਈਟ ਵੀ ਬਹੁਤ ਸੋਹਣੀ ਕਰ ਗਈ ਆਪਣੀ ਇਹ। ਤੇ ਇਹ ਹੁਣ ਭੰਗੋਲੇ ਆ ਚੁੱਕੀ ਆ ਤੇ ਆਪਾਂ ਇਹਨੂੰ ਪਾਣੀ ਹਮੇਸ਼ਾ ਭਰ ਕੇ ਰੱਖਦੇ ਆ। ਤੁਸੀਂ ਵੀ ਕਿਸਾਨ ਭਰਾਵੋ ਇਹ ਗੱਲਾਂ ਦਾ ਧਿਆਨ ਰੱਖਿਓ, ਕਿਤੇ ਬਾਅਦ ਵਿੱਚ ਤੁਹਾਨੂੰ ਇਹ ਦਿੱਕਤ ਆਉਣ ਵੀ ਛੱਲੀ ਦੇ ਵਿੱਚ ਦਾਣੇ ਹੀ ਨਾ ਪੈਣ, ਇਕੱਲੇ ਗੁੱਲੇ ਰਹਿ ਜਾਣ, ਤੁਹਾਡਾ ਪ੍ਰੋਟੀਨ ਦੀ ਮਾਤਰਾ ਘਟ ਜਾਵੇ ਸਾਈਲੇਜ ਦੇ ਲਈ। ਇਸ ਲਈ ਕਿਸਾਨ ਭਰਾਵੋ ਇਹ ਗੱਲਾਂ ਦਾ ਬਹੁਤ ਧਿਆਨ ਰੱਖਿਓ। ਜਿਹੜੇ ਕਿਸਾਨ ਭਰਾਵਾਂ ਨੇ ਕਿਤੇ ਸਰ੍ਹੋਂ ਤੋਂ ਬਾਅਦ ਪਕਾਵੀਂ ਮੱਕੀ ਰੱਖੀ ਹੋਈ ਆ, ਉਹ ਇਹ ਚੀਜ਼ ਨੂੰ ਹੁਣ ਚੈੱਕ ਕਰ ਲੈਣ। ਜੇਕਰ ਛੱਲੀ ਦੇ ਵਿੱਚ ਦਾਣੇ ਨਹੀਂ ਪਏ ਤਾਂ ਕਿਸਾਨ ਭਰਾ ਉਹ ਸਾਈਲੇਜ ਦੇ ਲਈ ਮੱਕੀ ਨੂੰ ਵਢਾ ਦੇਣ, ਪਕਾਉਣ ਵੱਲ ਨਾ ਲੈ ਕੇ ਜਾਣ, ਕਿਉਂਕਿ ਜੇਕਰ ਆਪਾਂ ਪਕਾਉਣ ਵੱਲ ਮੱਕੀ ਲੈ ਕੇ ਜਾਣੀ ਆ ਤਾਂ ਛੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਆ ਜਿਹੜੀ ਉਹ ਬਰਾਬਰ ਪ੍ਰੋਪਰ ਹੋਣੀ ਚਾਹੀਦੀ ਆ, ਤਾਂ ਹੀ ਕਿਤੇ ਜਾ ਕੇ ਝਾੜ ਆਉਂਦਾ ਆ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜਿਹੜੀਆਂ ਆਪਾਂ ਸਪਰੇਹਾਂ ਕਰੀਆਂ ਸੀ ਮੱਕੀ ਦੇ ਉੱਪਰ, ਤੇ ਉਹਨਾਂ ਦੇ ਜਿਹੜੇ ਰਿਜ਼ਲਟ ਨੇ ਬਹੁਤ ਅੱਛੇ ਆਏ ਨੇ। ਤੇ ਆਪਣੀ 50 ਦਿਨਾਂ ਦੀ ਮੱਕੀ ਆ, ਤਕਰੀਬਨ ਇਹ 7 ਫੁੱਟ ਤੋਂ ਵੀ ਉੱਪਰ ਹੋ ਚੁੱਕੀ ਆ। ਹੁਣ ਮੈਂ ਤੁਹਾਨੂੰ ਵਿੱਚ ਵੜ ਕੇ ਨਹੀਂ ਦਿਖਾ ਸਕਦਾ, ਤੇ ਹਾਈਟ ਤੁਸੀਂ ਦੇਖ ਹੀ ਸਕਦੇ ਹੋ, 50 ਦਿਨ ਦੀ ਮੱਕੀ ਆ। ਆਪਾਂ ਚਲੋ ਮਾਣ ਨਹੀਂ ਕਰਦੇ, ਆਪਾਂ ਜਿਹੜੇ ਟੌਪ 3 ਹੁੰਦੇ ਨੇ, ਟੌਪ 3 ਆਪਾਂ ਕੋਈ ਵੀ ਗੇਮ ਕਰੀਏ, ਗੇਮ ਦੇ ਵਿੱਚ ਟੌਪ 3 ਹੁੰਦੇ ਨੇ, ਟੌਪ 3 ਦੀ ਗਿਣਤੀ ਵਿੱਚ ਸ਼ਾਇਦ ਆ ਜਾਈਏ। ਤੇ ਸਾਰਿਆਂ ਦੀਆਂ ਵੈਸੇ ਐਤਕੀਂ ਮੱਕੀਆਂ ਬਹੁਤ ਵਧੀਆ ਨੇ, ਕਿਉਂਕਿ ਪਿਛਲੇ ਸਾਲ ਕਮੀਆਂ ਪੇਸ਼ੀਆਂ ਹੈਗੀਆਂ ਸੀ ਮੱਕੀ ਦੇ ਵਿੱਚ, ਕਣਕ ਤੋਂ ਬਾਅਦ ਵਾਲੀਆਂ ਦੇ ਵਿੱਚ, ਪਰ ਇਸ ਵਾਰ ਨਹੀਂ ਹੈਗੀਆਂ। ਇਸ ਵਾਰ ਸਾਰੇ ਕਿਸਾਨ ਭਰਾਵਾਂ ਦੀਆਂ ਮੱਕੀਆਂ ਬਹੁਤ ਅੱਛੀਆਂ ਨੇ। ਮੈਂ ਤੁਹਾਨੂੰ ਦਿਖਾ ਦਿੰਦਾ ਆਹ, ਤੇ ਤੁਸੀਂ ਦੇਖ ਪਾ ਰਹੇ ਹੋ, ਤੇ ਬਹੁਤ ਵਧੀਆ ਮੱਕੀਆਂ ਨੇ ਤੇ ਭੰਗੋਲੇ ਸਾਰੀਆਂ ਆ ਚੁੱਕੀਆਂ ਨੇ। ਹੁਣ ਮੱਕੀਆਂ ਦਾ ਜਿਹੜਾ ਟਾਈਮ ਆ ਭੰਗੋਲੇ ਆਉਣ ਦਾ, ਬਿਲਕੁਲ ਪ੍ਰੋਪਰ ਆ ਜਿਹੜਾ ਆ ਚੁੱਕਿਆ। ਤੇ ਤੁਸੀਂ ਦੇਖ ਸਕਦੇ ਹੋ ਵੀ ਆਪਣੀ ਮੱਕੀ ਵੀ ਇਹ ਨਿੱਸਰ ਰਹੀ ਆ। ਤੇ ਆਪਾਂ ਇਹਨੂੰ ਪਾਣੀ ਆ ਜਿਹੜਾ ਹਮੇਸ਼ਾ ਹੁਣ ਭਰ ਕੇ ਰੱਖਦੇ ਹਾਂ ਤੇ ਡੇਲੀ ਡੇਲੀ ਵੀ ਪਾਣੀ ਲਗਾ ਰਹੇ ਹਾਂ ਕਿਤੇ ਕਿਤੇ ਤਾਂ। ਇਸ ਲਈ ਕਿਸਾਨ ਭਰਾਵੋ, ਹੁਣ ਦੇਰ ਨਹੀਂ ਕਰਨੀ, 4-5 ਦਿਨਾਂ ਵਾਲੀ ਹੁਣ ਕਿਤੇ ਵੀ ਦੇਰ ਨਹੀਂ ਕਰਨੀ। ਹੁਣ ਤਾਂ ਜਿਹੜਾ ਪਾਣੀ ਆ ਉਹ ਡੇਲੀ ਡੇਲੀ ਲੱਗੇਗਾ ਮੱਕੀ ਨੂੰ, ਤੇ ਪਾਣੀ ਆ ਜਿਹੜਾ ਲਗਾਉਂਦੇ ਰਹੋ। ਦੋਸਤੋ, ਇੱਕ ਨਾ ਕਿਸਾਨ ਭਰਾ ਬਹੁਤ ਪੁੱਛ ਲੈਂਦੇ ਨੇ ਵੀ ਮੱਕੀ ਤੇ ਗਰੋਥ ਵਾਲੀ ਕਿਹੜੀ ਸਪਰੇਅ ਕਰੀਏ, ਤੇ ਆਪਾਂ ਤਕਰੀਬਨ ਦੱਸਦੇ ਰਹਿੰਦੇ ਆ, ਵਲੌਗਿੰਗ ਦੇ ਵਿੱਚ ਵੀ ਦੱਸਦੇ ਰਹਿੰਦੇ ਆ, ਕਮੈਂਟ ਬਾਕਸ ਵਿੱਚ ਵੀ ਦੱਸ ਦਿੰਦੇ ਆ ਵੀ ਆਹ ਸਪਰੇਹਾਂ ਕਰ ਲਓ। ਤੇ ਇੱਕ ਚਲੋ ਵੀਰ ਨੇ ਆਪਣਾ WhatsApp number ਲਿਆ, ਉਹਦੇ ਤੇ ਵੀ ਦੱਸਿਆ ਵੀ ਮੈਨੂੰ ਦੱਸਿਆ ਜਾਵੇ ਵੀ ਮੱਕੀ ਉੱਪਰ ਕਿਹੜੀ ਆਪਾਂ ਸਪਰੇਅ ਕਰੀਏ, ਹੈ ਨਾ, ਗਰੋਥ ਵਾਲੀ। ਤੇ ਜਦੋਂ ਮੈਂ ਦੱਸਤੀ ਆ, ਫਿਰ ਵੀਰ ਕਹਿ ਰਿਹਾ, ਨਾ ਜੀ, ਅਸੀਂ ਤਾਂ ਯੂਰੀਆ ਤੇ DAP ਘੋਲ ਕੇ ਕਰ ਦਿੰਦੇ ਆ, ਉਹਦੇ ਨਾਲ ਹੀ ਗਰੋਥ ਹੋ ਜਾਂਦੀ ਆ। ਮੈਂ ਵੀ ਕਰੀਆਂ ਨੇ DAP urea ਦੀਆਂ ਸਪਰੇਹਾਂ, ਪਰ ਜਿਹੜੀ ਮੱਕੀ ਦੀ ਇੰਨੀ ਹਾਈਟ ਆਹ ਹੈਗੀ ਆ, ਹੁਣ ਤਾਂ ਮੈਂ ਉੱਚੀ ਜਗ੍ਹਾ ਤੇ ਖੜਾ, ਪਹੀ ਚ ਆ, ਪਹੀ ਉੱਚੀ ਆ, ਮੱਕੀ ਤਾਂ ਮੇਰੇ ਨਾਲੋਂ ਵੀ ਬਹੁਤ ਜ਼ਿਆਦਾ ਉੱਚੀ ਹਾਈਟ ਕਰ ਚੁੱਕੀ ਆ। ਪਰ ਜਿਹੜੀ ਇਹਦੀ ਗਰੋਥ ਆ, ਇਹ ਇਕੱਲੀ DAP urea ਨਾਲ ਨਹੀਂ ਹੋਈ ਹੈਗੀ। ਇਹਦੇ ਵਿੱਚ ਹੋਰ ਵੀ ਆਪਾਂ ਨੇ ਗਰੋਥ ਪ੍ਰਮੋਟਰ ਕੀ ਕਰੇ ਨੇ, ਗਰੋਥ ਰੈਗੂਲੇਟਰ ਵੀ ਕਰੇ ਨੇ, ਜੈਲਬਰਿਕ ਐਸਿਡ ਵੀ ਕਰੇ ਨੇ, ਹਨਾ, ਤੇ NPK ਦੀਆਂ ਸਪਰੇਹਾਂ ਵੀ ਕਰੀਆਂ ਨੇ, ਨੈਨੋ ਯੂਰੀਆ ਵੀ ਕਰਿਆ ਆ। ਤਕਰੀਬਨ ਤਕਰੀਬਨ ਪੰਜ ਕੁ ਸਪਰੇਹਾਂ ਆਪਾਂ ਗਰੋਥ ਵਾਲੀਆਂ ਕਰੀਆਂ ਨੇ ਵਿੱਚੇ DAP ਤੇ ਯੂਰੀਆ ਲਗਾ ਕੇ। ਦੋ ਘੋਲ ਕਰੇ ਸੀ ਦਲਾਲ ਘੋਲ ਮੈਂ, DAP ਤੇ ਯੂਰੀਆ ਦੇ 2-2 ਕਿਲੋ ਘੋਲ ਕੇ। ਪਰ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਵੀ ਉਹਨਾਂ ਨਾਲ ਹੀ ਮੱਕੀ ਇਹ ਹਾਈਟ ਕਰੀ ਆ। ਆਪਾਂ ਜਿਹੜੇ ਹੋਰ ਐਰਾ ਵਗੈਰਾ ਚੀਜ਼ਾਂ ਮੈਂ ਦੱਸਿਆ ਵੀ NPK ਵਗੈਰਾ ਕਰੇ ਨੇ, ਹਨਾ, ਜੈਲਬਰਿਕ ਐਸਿਡ ਵਗੈਰਾ ਕਰੇ ਨੇ, ਉਹਨਾਂ ਦੇ ਨਾਲ ਹੀ ਮੱਕੀ ਆ ਜਿਹੜੀ ਜ਼ਿਆਦਾ ਹੁੰਦੀ ਆ। ਇਹ ਤਾਂ ਇੱਕ DAP urea ਦਾ ਇੱਕ ਆਪਾਂ ਐਕਸਟਰਾ ਕਹਿ ਸਕਦੇ ਹਾਂ, ਦਲਾਲ ਘੋਲ ਹੁੰਦਾ, ਆਪਾਂ ਆਪਣੇ ਵੱਲੋਂ ਐਕਸਟਰਾ ਦੇ ਦਿੰਦੇ ਆ, ਪਰ ਲੋਕੀ ਸਮਝਦੇ ਨਹੀਂ ਹੈਗੇ ਇਹ ਗੱਲ ਨੂੰ। ਤੇ ਹਾਲੇ ਵੀ ਮੈਂ ਮੱਕੀ ਦੇ ਬਾਹਰ ਖੜਾ, ਆਹ ਟਾਂਡਿਆਂ ਦੀ ਉਚਾਈ ਆ ਜਿਹੜੀ ਘੱਟ ਆ, ਤੇ ਦੇਖ ਸਕਦੇ ਹੋ ਵੀ ਮੇਰਾ ਕੱਦ 5 ਫੁੱਟ 7 ਇੰਚ ਆ ਤੇ ਜਿਹੜੀ ਮੱਕੀ ਦੀ ਹਾਈਟ ਆ ਉਹ ਬਹੁਤ ਵਧੀਆ ਹੋ ਚੁੱਕੀ ਆ। ਤੇ ਇਹ ਜਿਹੜੀਆਂ ਗੱਲਾਂ ਬਾਤਾਂ ਨੇ, ਕਿਤੇ ਨਾ ਕਿਤੇ ਭਾਈ ਕਿਸਾਨ ਖਰਚਾ ਵੀ ਨਹੀਂ ਕਰਦੇ ਹੈਗੇ। ਦੇਖੋ, ਖਰਚਾ ਕਰਨਾ ਔਖਾ ਹੁੰਦਾ ਹੈ, ਕਿਉਂਕਿ ਕਣਕ ਤੋਂ ਬਾਅਦ ਜਿਹੜੀ ਮੱਕੀ ਹੁੰਦੀ ਆ ਉਦੋਂ ਖਰਚਾ ਕਰਨਾ ਔਖਾ ਲੱਗਦਾ ਆ, ਮੈਨੂੰ ਵੀ ਔਖਾ ਲੱਗਦਾ ਆ। ਪਰ ਕਿਸਾਨ ਭਰਾਵੋ, ਜਦੋਂ ਆਪਾਂ ਫਸਲ ਕਰ ਰਹੇ ਹਾਂ ਨਾ, ਉਹਨੂੰ ਚੰਗੀ ਤਰ੍ਹਾਂ ਦਿਲ ਖੋਲ੍ਹ ਕੇ ਕਰ ਲੈਣੀ ਚਾਹੀਦੀ ਆ। ਜਿਹੜੇ ਵੀ ਖਰਚੇ ਹੁੰਦੇ ਨੇ ਉਹਦਾ ਟਾਈਮ ਟੇਬਲ ਇੱਕ ਵਾਰੀ ਪਹਿਲਾਂ ਹੀ ਤਿਆਰ ਕਰ ਲਿਆ ਕਰੋ, ਕਿਉਂਕਿ ਬਿਨਾਂ ਬਜਟ ਤੋਂ ਕੁਝ ਵੀ ਚੀਜ਼ ਨਹੀਂ ਸੋਲਵ ਹੈਗੀ। ਹਰ ਇੱਕ ਚੀਜ਼ ਦੇ ਲਈ ਬਜਟ ਜ਼ਰੂਰੀ ਹੁੰਦਾ। ਇਸ ਲਈ ਮੱਕੀ ਦੇ ਉੱਪਰ ਜਿੰਨੇ ਖਰਚੇ ਆਉਣੇ ਸੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਵੀ ਇਹਨੂੰ ਬੀਜਣ ਤੋਂ ਲੈ ਕੇ ਇੰਨੀ ਹਾਈਟ ਦੇਣ ਤੱਕ 15,000 ਰੁਪਏ ਦਾ ਕਿੱਲੇ ਦਾ ਖਰਚਾ ਆਵੇਗਾ, ਤੇ ਉਹ 15,000 ਕਿੱਲੇ ਦਾ ਖਰਚਾ ਇਹਦੇ ਤੇ ਹੋ ਚੁੱਕਿਆ। ਹਾਲੇ ਜਿਹੜਾ ਹੁਣ ਇਹਨੂੰ ਸਾਈਲੇਜ ਵਾਲਾ ਸਟੇਜ ਆ ਅਗਲੀ, ਹੈ ਨਾ, ਹਾਰਵੈਸਟਿੰਗ ਦਾ ਖਰਚਾ ਆ, ਉਹ ਵੱਖਰਾ ਆ, ਉਹ 10,000 ਰੁਪਈਆ ਕਿੱਲੇ ਦਾ ਹੋਰ ਆ ਜਾਵੇਗਾ। ਪਰ 15,000 ਰੁਪਈਆ ਬੀਜਣ ਤੋਂ ਲੈ ਕੇ ਇੰਨੀ ਹਾਈਟ ਕਰਨ ਤੱਕ, 50 ਦਿਨਾਂ ਤੱਕ 15,000 ਰੁਪਈਆ ਕਿਸਾਨ ਭਰਾਵੋ ਇਹ 'ਤੇ ਖਰਚਾ ਆਉਣਾ ਸੀ, ਉਹ ਆਇਆ ਆ। ਇਸ ਲਈ ਕਿਸਾਨ ਭਰਾਵੋ, ਜਿਹੜਾ ਖਰਚਾ ਆ ਉਹ ਤਾਂ ਹੋਣਾ ਹੀ ਹੋਣਾ, ਖਰਚੇ ਤੇ ਨਾ ਭੱਜਿਆ ਕਰੋ ਤੇ ਰਿਜ਼ਲਟ ਤੁਹਾਨੂੰ ਤਾਂ ਹੀ ਚੰਗੇ ਮਿਲਣਗੇ। ਤੇ ਇੱਧਰ ਆਪਣੀ ਆਲੂ ਵਾਲੀ ਪਕਾਵੀਂ ਮੱਕੀ ਤਿਆਰ ਹੋ ਚੁੱਕੀ ਸੀ ਤੇ ਇਹ ਆਪਾਂ ਹੁਣ ਹੱਥੀਂ ਕਟਾਈ ਕਰਾ ਰਹੇ ਹਾਂ ਇਹਦੀ ਜਿੰਨੀ ਵੀ ਹੈਗੀ ਆ। ਤੇ ਇੱਧਰ ਆਪਣੀ ਹੈਗੀ ਆ 1899। ਇਹ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਪੜਦੇ ਨੇ ਜਿਹੜੇ ਚਿੱਟੇ ਹੋ ਚੁੱਕੇ ਨੇ। ਪੜਦੇ ਇਹਦੇ ਜਦੋਂ ਚਿੱਟੇ ਹੋ ਜਾਣ ਤਾਂ ਇਹ ਹੱਥਾਂ ਦੇ ਨਾਲ ਆਪਾਂ ਕਟਾਈ ਕਰ ਸਕਦੇ ਹਾਂ। ਤੇ 7 ਦਿਨ ਏਕਣ ਖੇਤ ਦੇ ਵਿੱਚ ਛੱਲੀਆਂ ਪਈਆਂ ਰਹਿਣਗੀਆਂ। 7 ਦਿਨਾਂ ਤੋਂ ਬਾਅਦ ਸਮਾਂ ਦੱਸੂਗਾ, ਜੇ 7 ਲੰਘ ਜਾਣ, 8 ਲੰਘ ਜਾਣ, ਫਿਰ ਆਪਾਂ ਇਹਨੂੰ ਮਸ਼ੀਨ ਦੇ ਰਾਹੀਂ ਟੋਕਰੀਆਂ ਨਾਲ ਚੱਕ ਕੇ ਮਸ਼ੀਨ 'ਚ ਪਾ ਦਾਂਗੇ ਤੇ ਇਹਦੀ ਆਪਾਂ ਕਢਵਾ ਲਵਾਂਗੇ। ਇੱਧਰ ਜਿਹੜਾ ਬੀਜ ਆ ਇਹ ਹੈਗਾ ਆਪਣਾ 9108 ਬਾਇਰ ਦਾ। ਤੇ ਜਿਹੜਾ ਇਹ ਬਾਇਰ ਦਾ ਬੀਜ ਆ 9108, ਇਹ ਹਰੇਵਾਈ ਤੇ ਜ਼ਿਆਦੇ ਆ। ਤੇ ਜਿਹੜਾ 1899 ਆ ਇਹ ਛੇਤੀ ਪੱਕ ਗਿਆ, ਇਹ ਪਕਾਵੀਂ ਮੱਕੀ ਆ, ਬਹੁਤ ਵਧੀਆ 1899 ਲੋਕੀ ਮੈਨੂੰ ਦੱਸ ਵੀ ਰਹੇ ਸੀ। ਆਪਣੇ ਕੋਲੇ 2 ਕਿੱਲੇ ਇਹਦੇ ਨੇ 1899 ਤੇ 2 ਕਿੱਲੇ ਹੈਗੇ ਨੇ ਆਪਣੇ ਕੋਲ 9108 ਦੇ। ਤੇ ਇਹ ਕਿਸਾਨ ਭਰਾਵੋ, ਜਿਹੜਾ ਹੱਥੀਂ ਸਿਸਟਮ ਆ ਇਹ ਹੈਗਾ ਤਾਂ ਬਹੁਤ ਸਲੋ ਪ੍ਰੋਸੈਸ ਆ। ਚਲੋ ਮੇਰੇ ਕੋਲ ਤਾਂ 4 ਕਿੱਲੇ ਨੇ, 4 ਕਿੱਲੇ ਆਪਾਂ ਹੱਥਾਂ ਦੇ ਨਾਲ ਵਢਾ ਕੇ ਮਸ਼ੀਨ ਰਾਹੀਂ ਕਢਾ ਸਕਦੇ ਹਾਂ। ਪਰ ਜਦੋਂ ਜ਼ਿਆਦਾ ਕਿੱਲਿਆਂ ਤੇ ਗੱਲਬਾਤ ਚਲੀ ਜਾਵੇ, ਜਦੋਂ 40-50 ਕਿੱਲਿਆਂ ਦੀ ਖੇਤੀ ਹੋਵੇ, 4 ਕਿੱਲਿਆਂ ਦੀ ਬਜਾਏ 40 ਕਿੱਲੇ ਹੋਣ, ਫਿਰ ਹੱਥਾਂ ਨਾਲ ਕੰਮ ਸੈੱਟ ਨਹੀਂ ਆਉਂਦਾ ਹੈਗਾ। ਫਿਰ ਤਾਂ ਵੱਡੀ ਕੰਬਾਈਨ ਆਉਂਦੀ ਹੈ, ਜਿਹਦੇ ਹੁਣ ਕਟਰ ਅੱਜ ਕੱਲ੍ਹ ਲੱਗ ਰਹੇ ਨੇ ਸਪੈਸ਼ਲ ਮੱਕੀ ਵਾਲੇ ਕਟਰ, ਫਿਰ ਤਾਂ ਖੜ੍ਹੀ ਓ ਮੱਕੀ ਥੋੜ੍ਹੀ ਜਿਹੀ ਜ਼ਿਆਦਾ ਚੜ੍ਹ ਜਾਂਦੀ ਆ, ਖੜ੍ਹੀ ਓ ਮੱਕੀ ਵੱਢੀ ਜਾਂਦੀ ਆ। ਪਰ ਹੁਣ ਆਪਣੇ ਕੋਲੇ ਲੇਬਰ ਆ ਗਈ ਸੀ ਝੋਨਾ ਲਾਉਣ ਵਾਲੀ, ਤੇ ਅੱਜ ਆਪਾਂ 13 ਤਰੀਕ ਨੂੰ ਲਾਤੇ, 13 ਤੇ 14 2 ਦਿਨ 'ਚ ਵੱਢ ਕੇ ਰੱਖ ਦੇਣਗੇ। ਤੇ ਆਉਣ ਵਾਲੇ ਆਪਾਂ 17-18 ਜੂਨ ਤੱਕ ਇਹਨੂੰ ਮਸ਼ੀਨ ਦੇ ਰਾਹੀਂ ਕੱਢ ਕੇ ਦਾਣੇ ਮੰਡੀ ਦੇ ਵਿੱਚ ਵੇਚ ਆਵਾਂਗੇ। ਤੇ ਜਿੰਨਾ ਵੀ ਝਾੜ ਹੋਵੇਗਾ ਤੁਹਾਨੂੰ ਦੱਸਾਂਗੇ। 1899 ਆਪਾਂ ਅਲੱਗ ਰੱਖਾਂਗੇ 2 ਕਿੱਲੇ ਤੇ 9108 ਦੇ 2 ਕਿੱਲੇ ਆਪਾਂ ਅਲੱਗ ਰੱਖਾਂਗੇ। ਆਪਾਂ ਤਜਰਬਾ ਜੀ ਕਰਨਾ ਸੀ, ਤਾਂ ਕਰਕੇ 2-2 ਕਿੱਲੇ ਆਪਾਂ ਨੇ ਲਗਾ ਲਿਆ ਸੀ। ਤੇ ਆਪਣੇ ਕੋਲੇ ਕੋਈ ਬਾਹਲੀ ਬਜਾਂਦ ਨਹੀਂ ਹੈਗੀ, ਲੋਟ ਸਿਰ ਦੀ ਕੰਮ ਕਾਰ ਆ ਭਾਈ।
ਤੇ ਬਸ 4 ਕੁ ਕਿੱਲੇ ਆਲੂਆਂ ਦੇ ਸੀ, ਗਾਹਾਂ ਨੂੰ ਆਲੂ ਦੇਖ ਲਾਂਗੇ, ਵਧਾ ਲਾਂਗੇ। ਬੀ ਵਗੈਰਾ ਆਪਣੇ ਕੋਲੇ ਵਧੀਆ ਹੋ ਗਿਆ ਤੇ ਆਪਾਂ ਨੇ ਸਪੈਸ਼ਲ ਆਪਣਾ ਖੁਦ ਦਾ ਬੀ ਤਿਆਰ ਕੀਤਾ ਆ। ਤੇ ਜਿਹੜਾ ਕੰਮ ਕਰਦੇ ਆ ਥੋੜ੍ਹਾ ਜਿਹਾ ਵਧੀਆ ਹੀ ਕਰਦੇ ਆ, ਚਾਹੇ ਘੱਟ ਕਰ ਲਈਏ, ਹਾਈ ਲੈਵਲ ਤੇ ਨਹੀਂ ਕਰਦੇ ਹੈਗੇ। ਇੰਨਾ ਕਿ ਆਪਾਂ ਹਿਸਾਬ ਸਿਰ ਦੀ ਉਹ ਫਸਲਬਾੜੀ ਕਰਦੇ ਆ। ਤੇ ਜਿਹੜੇ 2 ਕਿੱਲਿਆਂ ਦਾ ਝਾੜ ਆ 1899 ਦਾ, ਤੁਸੀਂ ਦੱਸਿਓ ਕਮੈਂਟ ਬਾਕਸਾਂ 'ਚ ਕਿੰਨਾ ਕੁ ਨਿਕਲਣਾ ਚਾਹੀਦਾ 1899। ਮੇਰੇ ਹਿਸਾਬ ਨਾਲ ਨਿਕਲਣੀ ਚਾਹੀਦਾ 40-45 ਕੁਇੰਟਲ ਦੀ ਤਾਂ, ਸੁਕਾ ਕੇ ਸੁਕਾ ਕੇ ਵੇਚਾਂਗੇ ਆਪਾਂ, ਜਲਦਬਾਜ਼ੀ ਨਹੀਂ ਕਰਾਂਗੇ। ਤੇ ਇਸ ਤੋਂ ਇਲਾਵਾ ਆਪਾਂ ਨੇ ਇੱਥੇ ਉਹਦੀ ਮੂੰਗੀ ਦੀ ਬਿਜਾਈ ਵੀ ਕਰੀ ਸੀ, ਉਹ ਵੀ ਤੁਹਾਨੂੰ ਦਿਖਾ ਦਿੰਦੇ। ਅੱਜ ਪਾਣੀ ਵੀ ਲਗਾਤਾ ਆਪਾਂ ਨੇ ਮੂੰਗੀ ਨੂੰ, ਤੇ ਪਾਣੀ ਲੱਗ ਕੇ ਅੱਜ 11ਵਾਂ ਪਾਣੀ ਲੱਗ ਚੁੱਕਿਆ ਮੂੰਗੀ ਨੂੰ। ਮੂੰਗੀ ਹੋ ਚੁੱਕੀ ਅੱਜ ਆਪਣੀ 50 ਦਿਨਾਂ ਦੀ। ਮੱਕੀ ਦੇ ਨਾਲ ਹੀ ਕਰੀ ਸੀ, ਜਿਹੜੀ ਕਣਕ ਵਾਲੀ ਮੱਕੀ ਆ, ਕਣਕ ਵਾਲੀ ਮੱਕੀ ਦੇ ਨਾਲ ਹੀ ਆਪਾਂ ਨੇ ਮੂੰਗੀ ਦੀ ਬਿਜਾਈ ਕਰੀ ਸੀ ਤੇ ਉਹਦੇ ਨਾਲ ਹੀ ਆਪਾਂ ਨੇ 50 ਦਿਨ ਦੀ ਦੇਖ ਲਓ ਮੂੰਗੀ, ਤੇ ਅੱਜ ਇਹਨੂੰ ਪਾਣੀ ਲਗਾਤਾ ਤੇ ਫਲੀਆਂ ਬਣ ਕੇ ਇਹਦੀਆਂ ਤਿਆਰ ਹੋ ਚੁੱਕੀਆਂ ਨੇ। ਤੇ ਦੇਖ ਲਓ ਵੀ ਇੰਨਾ ਭਾਈ ਰਿਸਪੌਂਸ ਆ ਰਿਹਾ। ਇਹ ਵੱਟਾਂ ਵਾਲੀ ਮੂੰਗੀ ਸੀ, ਇਹਨੂੰ ਪਾਣੀ ਤਾਂ ਜ਼ਰੂਰ ਲੱਗ ਗਿਆ 11। ਮੈਨੂੰ ਬਹੁਤ ਲੋਕੀ ਕਹਿ ਰਹੇ ਸੀ ਵੀ ਮੂੰਗੀ ਨੂੰ ਇੰਨੇ ਪਾਣੀ ਨਹੀਂ ਲੱਗਦੇ ਹੁੰਦੇ, ਪਰ ਇਹਦੀ ਜਿਹੜੀ ਕੁਆਲਿਟੀ ਆ ਵੱਟ ਵਾਲੀ ਦੀ, ਉਹ ਇਹ ਫਾਇਦੇ 'ਚ ਆ ਵੀ ਪਾਣੀ ਦਾ ਧੱਕਾ ਨਹੀਂ ਮੰਨਦੀ, ਬਿਲਕੁਲ ਵੀ ਪਾਣੀ ਦਾ ਕਿਤੇ ਵੀ ਇਹ ਧੱਕਾ ਨਹੀਂ ਮੰਨਦੀ ਹੈਗੀ। ਤੇ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਇਹਦਾ ਆਪਾਂ ਨੂੰ। ਫਲੀਆਂ ਨਾਲ ਪੂਰੀ ਭਰੀ ਪਈ ਆ। ਲੈ ਫਲੀ ਵੀ ਪੱਕ ਗਈ। ਲੋ ਜੀ, 50 ਦਿਨ ਤੇ ਇਹਦੀ ਜਿਹੜੀ ਫਲੀ ਆ ਉਹ ਪੱਕ ਵੀ ਗਈ ਆ। ਤੇ ਸਾਰਾ ਹੁਣ ਤਾਂ ਖੇਤ ਵੀ ਹਰਿਆ ਭਰਿਆ ਜਿਹਾ ਹੋ ਗਿਆ। ਪਹਿਲਾਂ ਪਾਣੀ ਘੱਟ ਲਾਏ, ਪਾਣੀ ਘੱਟ ਲੱਗਣ ਕਰਕੇ ਆਹ ਦੇਖੋ ਇੱਥੇ ਆ ਦੈੜੀ ਜਿਹੀ ਸੀ, ਇਹ ਲੇਟ ਹਰੀ ਹੋਈ ਆ, ਉੱਥੇ ਪਾਣੀ ਚੜ੍ਹਿਆ ਹੀ ਨਹੀਂ ਹੈਗਾ, ਬੈੱਡ ਉੱਚਾ ਰਹਿ ਗਿਆ ਸੀ। ਤੇ ਇਹਦੀ ਵੀ ਹਾਈਟ ਉੱਪਰ ਨੂੰ ਬੈੱਡ ਤੇ ਬਹੁਤ ਵਧੀਆ ਜਾ ਰਹੀ ਆ, ਐਵੇਂ ਕੋਈ ਮਾੜੀ ਝਿੜੀ ਜਿਹੀ ਗੱਲ ਨਹੀਂ ਹੈਗੀ। ਮੂੰਗੀ ਵੀ ਹਾਈਟ ਬਹੁਤ ਸੋਹਣੀ ਦੇ ਰਹੀ ਆ। ਦੇਖ ਲਓ ਵੀ ਮੂੰਗੀ ਵੀ ਕਾਮਯਾਬ ਆ ਜੀ ਇਹ ਬੈੱਡਾਂ ਦੇ ਉੱਪਰ ਜਿਹੜੀ ਲੱਗਦੀ ਆ। ਬਹੁਤ ਕਿਸਾਨ ਭਰਾ ਕਹਿ ਰਹੇ ਸੀ ਵੀ ਬੈੱਡਾਂ ਉੱਪਰ ਮੂੰਗੀ ਕਾਮਯਾਬ ਨਹੀਂ ਹੋ ਸਕਦੀ, ਬੀ ਬਹੁਤ ਘੱਟ ਪੈਂਦਾ। 4 ਕਿਲੋ ਕਿੱਲੇ ਦਾ ਬੀ ਪਾਇਆ ਗਿਆ ਸੀ, ਸਿਰਫ 4 ਕਿਲੋ, ਤੇ 4 ਕਿਲੋ ਕਿੱਲੇ ਦੇ ਬੀ ਦੇ ਨਾਲ ਮੂੰਗੀ ਵਧੀਆ ਹੋ ਗਈ। ਤੇ ਜਿਹੜੀ ਮੂੰਗੀ ਤੇ ਸਪਰੇਅ ਆ ਪਿੱਛੇ ਜੇ ਕਰੀ ਆਪਾਂ ਨੇ, 5 ਕੁ ਦਿਨ ਹੋ ਗਏ। 5 ਕੁ ਦਿਨ ਪਹਿਲਾਂ ਇੱਕ ਤੇ ਫਿਪਰੋਨਿਲ ਕਰੀ ਸੀ। ਫਿਪਰੋਨਿਲ ਦੇ ਨਾਲ ਆਪਾਂ ਮੈਗਜ਼ੀਨ M45 ਪਾਤੀ ਸੀ, ਕਿਉਂਕਿ ਮੂੰਗੀ ਹਮੇਸ਼ਾ ਪੀਲੀ ਜਿਹੀ ਪੈਂਦੀ ਰਹਿੰਦੀ ਆ। ਮੈਗਜ਼ੀਨ M45 ਪਾਤੀ ਸੀ ਤੇ ਇੱਕ ਆਪਾਂ ਕੋਰੋਮੰਡਲ ਦੀ ਪਾਤੀ ਸੀ ਫੈਂਟਿਕ। ਫੈਂਟਿਕ ਦੇ ਨਾਲ ਫਲਾਵਰਿੰਗ ਵੱਧ ਜਾਂਦੀ ਹੁੰਦੀ ਆ ਮੂੰਗੀ ਦੀ। ਤੇ ਇੱਕ ਇਹਦੇ ਤੇ ਇਫੈਕਟ ਪਿਆ ਸੀ, ਹਨੇਰੀ ਆਈ ਸੀ, ਹਨੇਰੀ ਨਾਲ ਇਹਦੀ ਫਲਾਵਰਿੰਗ ਬਹੁਤ ਘੱਟ ਗਈ ਸੀ। ਤੇ ਫਿਲਹਾਲ ਤਾਂ ਵਧੀਆ ਫਲਾਵਰਿੰਗ ਵੀ ਤੇ ਤੋੜ ਵੀ ਪਹਿਲਾਂ ਵਧੀਆ ਲੱਗ ਚੁੱਕਿਆ 50 ਦਿਨ ਦੀ ਮੂੰਗੀ ਤੇ। ਹੋਰ ਆਪਾਂ ਕੀ ਚਾਹੀਦਾ ਆ? ਤੇ ਬਾਕੀ ਤੋੜ ਦੇਖ ਲਾਂਗੇ, ਜੇ ਰੱਬ ਨੇ ਸਾਥ ਦਿੱਤਾ, ਮੀਂਹ ਨਾ ਪਏ ਤਾਂ ਫਲੀਆਂ ਪੂਰ ਚੜ੍ਹ ਵੀ ਜਾਣਗੀਆਂ।
ਤੇ ਇੱਕ ਝੋਨੇ ਦੀ ਪਨੀਰੀ ਬਾਰੇ ਦੱਸਣਾ ਸੀ। ਝੋਨੇ ਦੀ ਪਨੀਰੀ ਦੇ ਵਿੱਚ ਬਹੁਤ ਕਿਸਾਨ ਭਰਾ ਪੁੱਛ ਰਹੇ ਨੇ ਵੀ ਕਿਹੜੀ ਆਪਾਂ ਰੇਹ ਸਪਰੇਅ ਕਰੀਏ, ਕੀ ਇਹਦੇ ਵਿੱਚ ਪਾਈਏ, ਖੁਰਾਕੀ ਤੱਤ ਕਿਹੜੇ ਪਾਏ ਜਾਣ ਤਾਂ ਜੋ ਜਿਹੜੀ ਝੋਨੇ ਦੀ ਪਨੀਰੀ ਆ ਆਪਣੀ ਜਲਦੀ ਤਿਆਰ ਹੋ ਸਕੇ ਤੇ ਤੰਦਰੁਸਤ ਵੀ ਰਹੇ। ਲੋ ਜੀ, ਇਹ ਸਭੀ ਪਰਦੇਸੀ ਬੰਦਾ ਪੰਜਾਬ ਵਿੱਚ ਜੀਰੀ ਲਗਾਉਣ ਦੇ ਲਈ ਆਇਆ। ਇਹ ਯੂਪੀ ਤੋਂ ਪਹੁੰਚੇ ਨੇ, ਰਾਤ ਪਹੁੰਚੇ ਨੇ 10 ਵਜੇ ਵਿਚਾਰੇ। ਤੇ ਇਹ ਆਪਣੇ ਕੋਲੇ ਹੁਣ ਮਹੀਨਾ ਰਹਿਣਗੇ ਤੇ ਸਾਰਾ ਕੰਮ ਕਾਰ ਮੱਕੀ ਦਾ, ਜੀਰੀ ਲਾਉਣ ਦਾ ਇਹਨਾਂ ਨੇ ਕਰ ਦੇਣਾ ਆ। ਹੋਰ ਬਾਈ, क्या हाल चाल है?
बढ़िया है वो।
ਵਧੀਆ है? यूपी ਵਧੀਆ है?
बढ़िया खूब।
सभी घर परिवार ठीक है?
सब ठीक है।
कितने साल हो गए आते हुए?
हम यहाँ पिछले साल ना आ पा रहे हैं।
हाँ। पिछले साल तो तुम नहीं आए थे।
पिछले साल ना आए,
नहीं, पिछले से 10 साल हो गए।
हाँ, हो गए हैं 5-6 साल तो।
हाँ, टाइगर भी कह रहा था 10 साल हो गए। एक तो जब कोरोना हो चला था ना, वो लॉकडाउन हुआ था, तब नहीं आ पाए।
हाँ, हाँ, हाँ।
हाँ, जे एक तो जे लॉकडाउन में नहीं आ पाए, ते बाकी पिछले 10 साल से आ रहे हैं। बहुत अच्छा है हमारा इनके साथ, इनका हमारे साथ। ਝੋਨੇ ਦੀ ਪਨੀਰੀ ਬਾਰੇ ਕਿਸਾਨ ਭਰਾ ਪੁੱਛ ਰਹੇ ਸੀ ਵੀ ਕੀ ਕੀ ਪਾਇਆ ਜਾਵੇ ਇਹਦੇ ਵਿੱਚ। ਆਪਾਂ ਦੇਖੋ, ਜਿੰਕ ਲੋਹੇ ਦੀ ਕਮੀ ਆ ਜਾਂਦੀ ਆ ਤੇ ਉਹਦੇ ਬਾਰੇ ਪੁੱਛ ਰਹੇ ਸੀ ਵੀ ਕਿੰਨੀ ਡੋਜ਼ ਲੱਗਣੀ ਚਾਹੀਦੀ ਹੈ ਜਿੰਕ ਲੋਹੇ ਦੀ। ਤੇ ਜੇਕਰ ਤੁਹਾਡੇ ਕੋਲੇ 25 ਕਿਲੋ ਬੀਜ ਦੀ ਪਨੀਰੀ ਆ, 25 ਕਿਲੋ 5 ਵਿਸਵੇ ਦੀ ਪਨੀਰੀ ਆ ਤੇ 5 ਕਿੱਲਿਆਂ ਦੀ ਪਨੀਰੀ ਆ। 5 ਕਿੱਲਿਆਂ ਦੀ ਪਨੀਰੀ ਦਾ ਮੈਂ ਤੁਹਾਨੂੰ ਦੱਸ ਰਿਹਾ, ਬਾਕੀ ਵਾਧਾ ਘਾਟਾ ਕਰ ਲਿਓ। 5 ਕਿੱਲਿਆਂ ਦੀ ਪਨੀਰੀ ਦੇ ਲਈ ਤੁਸੀਂ ਨੇ 3 ਕਿਲੋ ਤਾਂ ਯੂਰੀਆ ਲੈਣਾ ਆ ਤੇ 100 ਗ੍ਰਾਮ ਉਹਦੇ ਵਿੱਚ ਜਿੰਕ ਪਾਉਣਾ ਹੈ ਤੇ 100 ਗ੍ਰਾਮ ਉਹਦੇ ਵਿੱਚ ਲੋਹਾ ਪਾਉਣਾ ਆ ਤੇ ਉਹਦੇ ਵਿੱਚ ਅੱਧਾ ਕਿਲੋ ਮੈਗਨੀਸ਼ੀਅਮ ਪਾਉਣਾ ਆ, ਜਿਹੜਾ ਕਿ ਚਿਲੇਟਡ ਫਾਰਮ ਚ ਆਉਂਦਾ ਆ, ਤੇ ਅੱਧਾ ਕਿਲੋ ਤੁਸੀਂ ਨੇ ਸਲਫਰ ਪਾਉਣਾ ਆ। ਤੇ ਇਹ ਸਾਰੀਆਂ ਤੁਸੀਂ ਨੇ ਚੀਜ਼ਾਂ ਮਿਕਸ ਕਰਕੇ ਯੂਰੀਏ ਦੇ ਵਿੱਚ ਤੁਸੀਂ ਨੇ ਛਿੱਟਾ ਦੇ ਦੇਣਾ ਹੈ। ਜੇਕਰ ਤੁਸੀਂ ਸਵੇਰੇ ਛਿੱਟਾ ਦੇਵੋਗੇ, ਤੁਹਾਨੂੰ ਸ਼ਾਮ ਨੂੰ ਪਤਾ ਲੱਗ ਜਾਵੇਗਾ ਵੀ ਝੋਨੇ ਦੀ ਪਨੀਰੀ ਵਿੱਚ ਕੁਝ ਪਾਇਆ ਸੀ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਹਾਡਾ ਝੋਨੇ ਦੀ ਪਨੀਰੀ ਵਿੱਚ ਮਾਧਰੇ ਕੱਦਾਂ ਦੀ ਸਮੱਸਿਆ ਪਿਛਲੇ ਸਾਲ ਵੀ ਆਈ ਆ, ਵੈਸੇ 2 ਸਾਲ ਪਹਿਲਾਂ ਬਹੁਤ ਆਈ ਸੀ, ਬੌਣੇ ਬੂਟਾ ਕਹਿੰਦੇ ਸੀ ਜਿਹਨੂੰ ਆਪਾਂ, ਬੌਣੇ ਬੂਟੇ ਦੀ ਸਮੱਸਿਆ ਜੇਕਰ ਦੁਬਾਰੇ ਫੇਰ ਆਈ ਆ, ਤਾਂ ਤੁਸੀਂ ਇਹਦੇ ਉੱਪਰ ਤੇਲੇ ਵਾਲੀ ਸਪਰੇਅ ਜ਼ਰੂਰ ਕਰੋ। ਤੇਲੇ ਵਾਲੀ ਸਪਰੇਅ ਕਦੋਂ ਕਰਨੀ ਆ? ਜਦੋਂ ਤੁਸੀਂ ਨੇ ਟਰਾਂਸਪਲਾਂਟ ਕਰਨਾ ਝੋਨਾ ਖੇਤ ਦੇ ਵਿੱਚ, 5 ਦਿਨ ਪਹਿਲਾਂ ਕਰਨੀ ਆ। ਤੇਲੇ ਵਾਲੀ ਸਪਰੇਅ ਕਿਹੜੀ ਮਰਜ਼ੀ ਕਰ ਲਓ, ਥਾਇਆ ਕਰ ਲਓ, ਚੈਸ ਕਰ ਲਓ, ਪੈਕਸਾਲਾਉਣ ਕਰ ਲਓ, ਪਰ ਹੁਣ ਤਾਂ ਇਹ ਤੁਸੀਂ ਨੇ ਸਿਰਫ 5 ਵਿਸਵੇ ਜਗ੍ਹਾ 'ਚ ਕਰਨੀ ਆ। ਮੈਂ ਵੈਸੇ ਵਿਸਵਿਆਂ 'ਚ ਗੱਲ ਕਰਦਾ, ਕਿਤੇ ਮਰਲੇ ਚੱਲਦੇ ਨੇ, ਕਿਤੇ ਕਨਾਲਾਂ ਚੱਲਦੀਆਂ ਨੇ, ਸਾਡੇ ਵਿਸਵੇ ਚੱਲਦੇ ਨੇ ਮਾਲਵੇ ਦੇ ਵਿੱਚ, ਪਟਿਆਲਾ ਨਾਭਾ ਦੇ ਵਿੱਚ ਵਿਸਵੇ। ਤੇ ਹੁਣ ਤਾਂ ਤੁਸੀਂ 5 ਵਿਸਵੇ 'ਚ ਕਰਨੀ ਆ, ਨਹੀਂ ਫਿਰ 5 ਕਿੱਲਿਆਂ 'ਚ ਕਰੋਗੇ। 5 ਕਿੱਲਿਆਂ ਦੀ ਕਰਨ ਦੀ ਬਜਾਏ ਤੁਸੀਂ 5 ਵਿਸਵੇ ਦੇ ਵਿੱਚ ਤੁਸੀਂ ਤੇਲੇ ਵਾਲੀ ਸਪਰੇਅ ਜ਼ਰੂਰ ਕਰ ਦਿਓ, ਕੋਈ ਬਾਹਲੀ ਮਹਿੰਗੀ ਨਹੀਂ, ਚਾਹੇ ਥਾਇਆ ਹੀ ਕਰ ਦਿਓ। ਥਾਇਆ ਸਪਰੇਅ ਤੁਹਾਡੀ ਅੱਧਾ ਪੰਪ ਲੱਗਣਾ ਆ। ਅੱਧੇ ਪੰਪ ਦੀ ਡੋਜ਼ ਉਹਦੀ 30 ਕੁ ml ਹੁੰਦੀ ਆ। 30 ml ਕੁੱਲ 30 ਰੁਪਈਆਂ ਦੀ ਪੈਂਦੀ ਆ ਉਹ। 30 ਰੁਪਈਆਂ ਦੀ ਸਪਰੇਅ ਆ ਤੇਲੇ ਵਾਲੀ, ਜ਼ਰੂਰ ਕਰ ਦਿਓ। ਤੁਹਾਡੀ ਜਿਹੜੀ ਪਨੀਰੀ ਆ ਤੰਦਰੁਸਤ ਰਹੇਗੀ, ਖੇਤ ਵਿੱਚ ਜਾਣ ਤੱਕ ਕੋਈ ਵੀ ਮੱਖੀ ਮੱਛਰ ਇਹਦੇ ਵਿੱਚ ਨਹੀਂ ਆਵੇਗਾ, ਕਿਉਂਕਿ ਜਿਹੜੀ ਬੌਣੇ ਬੂਟੇ ਦੀ ਸਮੱਸਿਆ ਸੀ ਚਿੱਟੀ ਮੱਖੀ ਦੇ ਡੰਗਣ ਕਰਕੇ ਹੀ ਆਈ ਸੀ। ਜਦੋਂ ਚਿੱਟੀ ਮੱਖੀ ਤੁਹਾਡੇ ਪਨੀਰੀ ਨੂੰ ਡੰਗ ਮਾਰਦੀ ਆ ਤਾਂ ਉਹ ਇੱਕ ਵਾਇਰਸ ਜਿਹਾ ਛੱਡ ਜਾਂਦੀ ਆ, ਜਿਹਦੇ ਕਰਕੇ ਝੋਨੇ ਦੀ ਪਨੀਰੀ ਦੀ ਗਰੋਥ ਨਹੀਂ ਹੋ ਪਾਉਂਦੀ। ਦੋਸਤੋ, ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਆ, ਲਾਈਕ ਵੀ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਨੇ। ਚਾਹੇ ਆਪਾਂ ਥੋੜ੍ਹੀ ਥੋੜ੍ਹੀ ਫਸਲ ਕਰਦੇ ਹਾਂ, ਪਰ ਆਪਾਂ ਜੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਇੱਕ ਸੱਚੀ ਤੇ ਸੱਚਾਈ ਵਾਲੀ ਵੀਡੀਓ ਹੁੰਦੀ ਆ, ਕਿਉਂਕਿ ਆਪਣਾ ਕੁਝ ਵੀ ਝੂਠ ਬੋਲ ਕੇ ਨਹੀਂ ਦੱਸਣਾ ਹੁੰਦਾ। ਬਹੁਤ ਕਿਸਾਨ ਭਰਾ ਆਪਾਂ ਨੂੰ ਕਹਿ ਰਹੇ ਸੀ ਵੀ ਤੁਹਾਡੀ ਕਣਕ ਤੋਂ ਬਾਅਦ ਵਾਲੀ ਮੱਕੀ 23 ਅਪ੍ਰੈਲ ਦੀ ਨਹੀਂ ਹੈਗੀ, ਤੁਸੀਂ ਘੱਟ ਸਮਾਂ ਦੱਸੀ ਜਾ ਰਹੇ ਹੋ। ਜਦੋਂ ਮੈਂ ਪਹਿਲਾਂ 45 ਦਿਨਾਂ ਤੇ ਵੀਡੀਓ ਪਾਈ ਸੀ, ਹੁਣ 5 ਦਿਨਾਂ ਤੋਂ ਬਾਅਦ 50 ਦਿਨਾਂ ਤੇ ਪਾ ਰਿਹਾ। ਕਿਸਾਨ ਭਰਾਵੋ, ਤੁਸੀਂ ਆਪਣੇ ਚੈਨਲ ਤੇ ਆਓ, ਪਿਛਲੇ ਬਲੌਗ ਓਪਨ ਕਰਕੇ ਦੇਖੋ। 23 ਅਪ੍ਰੈਲ ਵਾਲਾ ਜਿਹੜਾ ਬਲੌਗ ਸੀ ਆਪਾਂ ਨੇ ਉਹ ਤਕਰੀਬਨ 24 ਅਪ੍ਰੈਲ ਨੂੰ ਪਾ ਦਿੱਤਾ ਸੀ। ਤੁਹਾਨੂੰ ਉੱਥੋਂ ਪਤਾ ਲੱਗ ਜਾਵੇਗਾ ਵੀ ਆਪਣੀ ਮੱਕੀ ਦੀ ਉਮਰ ਕਿੰਨੀ ਹੋ ਚੁੱਕੀ ਆ। ਆਪਾਂ ਨੂੰ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ, YouTube ਕੋਈ ਝੂਠ ਬੋਲ ਕੇ ਆਪਾਂ ਨੂੰ ਪੈਸੇ ਨਹੀਂ ਦੇਣ ਲੱਗਿਆ। ਆਪਾਂ ਆਪਣੇ ਇੱਕ Jhajj agriculture ਚੈਨਲ ਚਲਾ ਰਹੇ ਹਾਂ, ਜਿੰਨੇ ਕੁ ਜੋਗੇ ਹੈਗੇ ਆ ਇਹਦੇ ਤੇ ਵੀਡੀਓ ਪਾਉਣੇ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ, ਤੇ ਤੁਸੀਂ ਆਪਣੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਆ ਕਰੋ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ ਜੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।